ਬਰਨਾਲਾ 'ਚ ਨਾਕਾਬੰਦੀ ਦੌਰਾਨ ਪੁਲਿਸ ਨੇ ਚੋਰੀ ਅਤੇ ਲੁੱਟਪਾਟ ਦੀਆਂ ਵਾਰਦਾਤਾਂ ਵਿੱਚ ਲਿਪਤ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਨ੍ਹਾਂ ਵਿਅਕਤੀਆਂ ਦੀ ਪਛਾਣ ਪ੍ਰਗਟ ਸਿੰਘ ਪੁੱਤਰ ਸੁਖਪਾਲ ਸਿੰਘ ਅਤੇ ਅਰਸ਼ਦੀਪ ਸਿੰਘ ਪੁੱਤਰ ਸ਼ਮਸ਼ੇਰ ਸਿੰਘ ਵਜੋਂ ਹੋਈ ਹੈ, ਜੋ ਕਿ ਹੰਡਿਆਇਆ ਗਾਂਵ ਦੇ ਰਹਿਣ ਵਾਲੇ ਹਨ। ਐਸਐਚਓ ਸ਼ੇਰਵਿੰਦਰ ਸਿੰਘ ਔਲਖ ਨੇ ਦੱਸਿਆ ਹੈ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਇਹ ਦੋਸ਼ੀ ਮੋਟਰਸਾਈਕਲ ਤੇ ਸਵਾਰ ਹੋ ਕੇ ਲੁੱਟਪਾਟ ਕਰ ਰਹੇ ਨੇ। ਇਸ ਉਪਰੰਤ ਹੰਡਿਆਇਆ ਚੌਕੀ ਦੇ ਇੰਚਾਰਜ ਸਬ ਇੰਸਪੈਕਟਰ ਬੂਟਾ ਸਿੰਘ ਦੀ ਅਗਵਾਈ 'ਚ ਪੁਲਿਸ ਟੀਮ ਨੇ ਤੁਰੰਤ ਕਾਰਵਾਈ ਕਰਦਿਆਂ ਧਨੌਲਾ ਲਿੰਕ ਰੋਡ ਤੇ ਨਾਕਾਬੰਦੀ ਕਰਕੇ ਦੋਨਾਂ ਨੂੰ ਕਾਬੂ ਕਰ ਲਿਆ। ਦੋਨਾਂ ਦੇ ਕਬਜ਼ੇ ਤੋਂ ਚੋਰੀ ਦੇ ਤਿੰਨ ਮੋਬਾਈਲ ਫੋਨ, ਜਿਸ 'ਚ ਇੱਕ ਆਈਫੋਨ ਅਤੇ ਦੋ ਵੀਵੋ ਦੇ ਫੋਨ ਸ਼ਾਮਿਲ ਨੇ, ਬਰਾਮਦ ਕੀਤੇ ਗਏ ਨੇ। ਐਸਐਚਓ ਨੇ ਇਹ ਵੀ ਦੱਸਿਆ ਹੈ ਕਿ ਪ੍ਰਗਟ ਸਿੰਘ ਉੱਤੇ ਸਦਰ ਥਾਣਾ ਬਰਨਾਲਾ 'ਚ ਪਹਿਲਾਂ ਹੀ ਦੋ ਮਾਮਲੇ ਦਰਜ ਨੇ। ਦੋਸ਼ੀਆਂ ਨੂੰ ਇੱਕ ਦਿਨ ਦੇ ਪੁਲਿਸ ਰਿਮਾਂਡ ਤੇ ਲਿਆ ਗਿਆ ਹੈ ਅਤੇ ਉਹਨਾਂ ਤੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਪੁਲਿਸ ਨੇ ਲੋਕਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਉਹ ਅਜਿਹੇ ਅਪਰਾਧੀਆਂ ਤੋਂ ਸਾਵਧਾਨ ਰਹਿਣ ਅਤੇ ਕਿਸੇ ਵੀ ਸ਼ੱਕਸਪਦ ਗਤੀਵਿਧੀ ਦੀ ਸੂਚਨਾ ਤੁਰੰਤ ਪੁਲਿਸ ਨੂੰ ਦੇਣ।
ਸਾਡੇ ਕੋਲ ਗਿਆਰਾਂ ਤਰੀਕ ਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ, ਇੱਕ ਪ੍ਰਗਟ ਸਿੰਘ ਪੁੱਤਰ ਸੁਖਪਾਲ ਸਿੰਘ, ਅਰਸ਼ਦੀਪ ਸਿੰਘ ਪੁੱਤਰ ਸ਼ਮਸ਼ੇਰ ਸਿੰਘ ਵਾਸੀਆਂ ਬਾਬਾ ਜੀਵਨ ਸਿੰਘ ਨੂੰ ਹੰਡਿਆਇਆ, ਜੋ ਪਹਿਲਾਂ ਵੀ ਲੁੱਟ ਖੋਹ ਦੇ ਮਸਲਿਆਂ 'ਚ ਲੋੜੀਂਦੇ ਨੇ, ਵੀ ਇਹ ਚੋਰੀ ਕਰਨ ਦੇ ਆਦੀ ਨੇ ਤੇ ਲੋ- ਮੋਬਾਈਲਾਂ ਤੋਂ, ਮੋਟਰਸਾਈਕਲ ਤੋਂ ਮੋਬਾਈਲ ਵਗੈਰਾ ਖੋਹਦੇ ਨੇ, ਜਿਸ ਤੇ ਸਾਡੇ ਚੌਂਕੀ ਹੰਡਿਆਇਆ ਦੇ ਐਸਏ ਬੂਟਾ ਸਿੰਘ ਸਾਡੀ ਟੀਮ ਵੱਲੋਂ ਤੁਰੰਤ ਐਕਸ਼ਨ ਲੈ ਕੇ ਹੰਡਿਆਇਆ ਧਨੌਲਾ ਲਿੰਕ ਰੋਡ ਤੇ ਜਦੋਂ ਨਾਕਾਬੰਦੀ ਕੀਤੀ ਗਈ ਤਾਂ ਸਾਹਮਣੇ ਇੱਕ ਮੋਟਰਸਾਈਕਲ ਸਵਾਰ, ਇੱਕ ਮੋਟਰਸਾਈਕਲ ਤੇ ਦੋ ਵਿਅਕਤੀ ਨੌਜਵਾਨ ਸਵਾਰ ਸੀ, ਜਿਨ੍ਹਾਂ ਨੂੰ ਕਾਬੂ ਕੀਤਾ ਗਿਆ ਤੇ ਇਹਨਾਂ ਪਾਸੋਂ ਅਸੀਂ ਤਿੰਨ ਖੋਹ ਕੀਤੇ ਗਏ ਮੋਬਾਈਲ, ਇੱਕ ਆਈਫੋਨ, ਦੋ ਵੀਵੋ ਦੇ ਫੋਨ ਰਿਕਵਰ ਕਰਵਾਏ ਨੇ ਮੌਕਾ ਤੋਂ ਤੇ ਮੋਟਰਸਾਈਕਲ ਵੀ ਅਸੀਂ ਕਬਜ਼ੇ 'ਚ ਲਿਆ ਗਿਆ ਇਹਨਾਂ ਦਾ ਤੇ ਇਹਨਾਂ ਨੂੰ ਅਰੈਸਟ ਪਾ ਕੇ ਅਸੀਂ ਅਦਾਲਤ ਪੇਸ਼ ਕੀਤਾ ਸੀ। ਮੁਖਬਰੀ ਦੇ ਆਧਾਰ 'ਤੇ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਵੀ ਇੱਥੇ ਫਿਰ ਰਹੇ ਨੇ ਇਸ ਏਰੀਆ, ਤਾਂ ਪੁਲਿਸ ਪਾਰਟੀ ਨੇ ਪੂਰ ਤੁਰੰਤ ਐਕਸ਼ਨ ਲੈਂਦੇ ਵਾਸਤੇ ਸਾਡੀ ਟੀਮ ਨੇ ਪੂਰੀ ਤਨਦੇਹੀ ਨਾਲ ਤੇ ਤੁਰੰਤ ਐਕਸ਼ਨ ਲੈਂਦੇ ਹੋਏ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਵੱਲੋਂ ਲੁੱਟ ਖੋਹ ਕੀਤੇ ਗਏ ਮੋਬਾਈਲ ਬਰਾਮਦ ਕਰਵਾਏ ਗਏ ਨੇ।
ਸਰ, ਪਹਿਲਾਂ ਮਾਮਲੇ ਹੈਗੇ ਇਹਨਾਂ ਤੇ?
ਇਹਨਾਂ ਤੋਂ ਪ੍ਰਗਟ ਸਿੰਘ ਤੇ ਪਹਿਲਾਂ ਦੋ ਮੁ- ਮੁਕੱਦਮੇ ਦਰਜ ਨੇ। ਮੁਕੱਦਮੇ ਸਾਡੇ ਥਾਣਾ ਸਦਰ ਦੇ ਹੀ ਮੁਕੱਦਮੇ ਨੇ ਦੋ ਹਜ਼ਾਰ ਤੇਈ ਦੇ।
ਤੇ ਸਰ, ਰਿਮਾਂਡ ਵਗੈਰਾ ਜੀ?
ਰਿਮਾਂਡ ਅਸੀਂ ਰਿਮਾਂਡ ਤੇ ਪੁੱਛਗਿੱਛ, ਰਿਮਾਂਡ ਚੱਲ ਰਿਹਾ ਇਹਨਾਂ ਦਾ, ਪੁੱਛਗਿੱਛ ਕਰ ਰਹੇ ਹਾਂ। ਕੋਈ ਜੇ ਹੋਰ ਖੁਲਾਸੇ ਹੁੰਦੇ ਤਾਂ ਉਹ ਵੀ ਰਿਕਵਰੀ ਕਰਵਾਈ ਜਾਊਗੀ। ਇਹਨਾਂ ਤੋਂ ਪੁੱਛਗਿੱਛ ਜਾਰੀ ਹੈ, ਜੇ ਕੋਈ ਆਊਗਾ ਤਾਂ ਉਹ ਤੁਰੰਤ ਐਕਸ਼ਨ ਐਕਸ਼ਨ ਲਵਾਂਗੇ ਅਸੀਂ। ਅਸੀਂ ਸਭ ਨੂੰ ਕਹਿਣਾ ਚਾਹੁੰਦੇ ਹਾਂ ਲੋਕ ਵੀ ਆਪਦਾ ਖਿਆਲ ਰੱਖਣ ਤੇ ਮਾੜੇ ਅਨਸਰਾਂ ਤੇ ਸਾਡਾ ਇਹ ਬਰਨਾਲਾ ਪੁਲਿਸ ਦੀ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਜੋ ਸਖਤ ਹਦਾਇਤਾਂ ਨੇ, ਅਸੀਂ ਪੂਰੀ ਸਰਗਰਮੀ ਨਾਲ ਪੈਟਰੋਲਿੰਗ ਤੇ ਨਾਕਾ ਡਿਊਟੀਆਂ ਕਰ ਰਹੇ ਹਾਂ। ਜੇ ਕੋਈ ਵੀ ਮਾੜਾ ਅਨਸਰ ਇੱਥੇ ਕ੍ਰਾਈਮ ਕਰੂਗਾ ਤਾਂ ਉਸ ਨੂੰ ਜ਼ਰੂਰ ਅਸੀਂ ਕਾਬੂ ਕਰਾਂਗੇ। ਇਸ ਲਈ ਸਾਡਾ ਇਹ ਸਭ ਨੂੰ ਚੇਤਾਵਨੀ ਹੈ ਵੀ ਮਾੜੇ ਕੰਮ ਨਾ ਕਰੋ, ਨਹੀਂ ਅਸੀਂ ਪੁਲਿਸ ਦਾ ਐਕਸ਼ਨ ਜ਼ਰੂਰ ਹੋਊਗਾ ਉਹਨਾਂ ਤੇ।